ਵਾਪਸ ਲਓ, ਵਾਪਸ ਲਓ।
ਦੋਸ਼ੇ ਕਾਨੂੰਨ ਵਾਪਸ ਲਓ। ਤਿੰਨ ਫੌਜਦਾਰੀ ਕਾਲੇ ਕਾਨੂੰਨ ਵਾਪਸ ਲਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਤਿੰਨ ਫੌਜਦਾਰੀ ਕਾਲੇ ਕਾਨੂੰਨ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਸ਼ ਨੂੰ ਪੁਲਿਸ ਰਾਜ 'ਚ ਬਦਲਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦੇਸ਼ ਨੂੰ ਪੁਲਿਸ ਰਾਜ 'ਚ ਬਦਲਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸੀਪੀਆਈਐਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਤਲਬ ਮਾਨਸਾ ਦੀਆਂ ਕਚਹਿਰੀਆਂ ਦੇ ਬਾਹਰ ਤਿੰਨੇ ਕਾਲੇ ਕਾਨੂੰਨਾਂ ਨੂੰ ਅਗਨੀ ਦੇ ਭੇਟ ਕੀਤਾ ਹੈ, ਕਿਉਂਕਿ ਸੀਪੀਆਈਐਮ ਵੱਲੋਂ ਸੱਦਾ ਹੈ ਕਿ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਜਿਹੜੀ ਪਿਛਲੀ ਸਰਕਾਰ ਸੀ ਦੂਜੀ ਵਾਰੀ ਵਾਲੀ, ਉਹ ਸਰਕਾਰ ਨੇ ਤਿੰਨ ਫੌਜਦਾਰੀ ਜਿਹੜੇ ਹੈਗੇ ਆ ਕਾਨੂੰਨ ਉਹ ਲਾਗੂ ਕਰ ਦਿੱਤੇ। ਲਾਗੂ ਵੀ ਉਸ ਸਮੇਂ ਕੀਤੇ ਜਦੋਂ 175 ਦੇ ਕਰੀਬ, 175, 76 ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹ ਪਾਰਲੀਮੈਂਟ ਤੋਂ ਉਹਨਾਂ ਨੂੰ ਮੁਅੱਤਲ ਕਰਤਾ ਸੀ, ਸਸਪੈਂਡ ਕਰ ਦਿੱਤਾ ਸੀ, ਉਹ ਬਾਹਰ ਕਰਤੇ ਸੀਗੇ। ਵਿਰੋਧੀ ਧਿਰ ਕੋਈ ਨਹੀਂ ਸੀ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਤਿੰਨ ਫੌਜਦਾਰੀ ਜਿਹੜੇ ਕਾਨੂੰਨ ਨੇ ਉਹ ਲਾਗੂ ਕੀਤੇ ਨੇ ਔਰ ਮੜ੍ਹੇ ਗਏ ਨੇ, ਜੋ ਕਿ ਗਲਤ ਨੇ। ਇਹਦੇ 'ਚ ਜਿਹੜੀ 3 ਤੋਂ ਲੈ ਕੇ 7 ਸਾਲ ਦੀ ਸਜ਼ਾ ਜਿਨ੍ਹਾਂ 'ਚ ਆਈਪੀਸੀ ਦੇ ਤਹਿਤ ਹੁੰਦੀ ਸੀ, ਉਹਦੇ 'ਚ ਹੁਣ ਇਹ ਲਾਗੂ ਕਰ ਦਿੱਤਾ ਕਿ ਪੁਲਿਸ ਜਿਹੜੀ ਹੈਗੀ ਹੈ, ਉਹ ਪੁਲਿਸ ਉਹਦੇ ਤੇ ਐਫਆਈਆਰ ਦਰਜ ਕਰੇ ਜਾਂ ਨਾ ਕਰੇ, ਪੁਲਿਸ ਦੇ ਜਿਹੜਾ ਉਹਨੂੰ ਬੰਨ੍ਹ ਦਿੱਤਾ ਗਿਆ। ਪੁਲਿਸ ਜੋ ਕਰੇਗੀ, ਪੁਲਿਸ ਦੇ ਮੁਤਾਬਕ ਜਿਹੜਾ ਇੱਕ ਪੁਲਿਸ ਰਾਜ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਦੂਜਾ, ਜਿਹੜੇ ਲੋਕ ਸੰਘਰਸ਼ ਕਰਦੇ ਨੇ, ਸੰਘਰਸ਼ੀਲ ਲੋਕ ਨੇ, ਸੰਘਰਸ਼ੀਲ ਜਥੇਬੰਦੀਆਂ ਨੇ, ਉਹ ਆਪਣੇ ਸੰਘਰਸ਼ ਨਹੀਂ ਕਰ ਸਕਣਗੇ। ਉਹਨਾਂ ਤੇ ਜਿਹੜਾ ਹੈਗਾ ਜ਼ਬਰ ਦੇ ਵਜੋਂ ਇਹ ਤਿੰਨ ਜਿਹੜੇ ਨਵੇਂ ਫੌਜਦਾਰੀ ਜਿਹੜੇ ਕਾਨੂੰਨ ਨੇ, ਉਹ ਜਿਹੜੇ ਬਣਾਏ ਨੇ ਮੋਦੀ ਸਰਕਾਰ ਨੇ। ਅਸੀਂ ਪੂਰੇ ਦੇਸ਼ ਦੇ ਵਿੱਚ ਮੰਗ ਕਰਦੇ ਹਾਂ ਔਰ ਸਰਕਾਰਾਂ ਤੋਂ, ਇਹ ਸਰਕਾਰ ਤੋਂ, ਜਿਹੜੀ ਕੇਂਦਰ ਸਰਕਾਰ ਹੈ, ਕਿ ਫੌਜਦਾਰੀ ਜਿਹੜੇ ਕਾਨੂੰਨ ਨੇ ਉਹ ਫੌਰੀ ਤੌਰ ਤੇ ਰੱਦ ਕੀਤੇ ਜਾਣ। ਜਦੋਂ ਪਹਿਲਾਂ ਆਈਪੀਸੀ, ਸੀਆਰਪੀਸੀ ਤੇ ਐਵੀਡੈਂਸ ਐਕਟ, ਉਹ ਜਦੋਂ ਕਾਨੂੰਨ ਬਕਾਇਦਾ ਤੌਰ ਤੇ ਚੱਲ ਰਹੇ ਨੇ ਔਰ ਜਿਹੜਾ ਹੋਰ ਇਸ ਤੋਂ ਨਿਰਭੈ ਕਾਂਡ ਤੋਂ ਬਾਅਦ ਜਿਹੜਾ ਰੇਪ ਨਾਲ ਸੰਬੰਧਿਤ ਧਾਰਾਵਾਂ ਨੇ, ਉਹਦੇ 'ਚ ਬੜੀਆਂ ਵੱਡੀਆਂ ਅਮੈਂਡਮੈਂਟਸ ਹੋ ਚੁੱਕੀਆਂ ਨੇ। ਤਾਂ ਇਸ ਹਾਲਤ ਦੇ ਵਿੱਚ ਬਿਨਾਂ ਕਿਸੇ ਬਹਿਸ ਤੋਂ, ਬਿਨਾਂ ਕਿਸੇ ਵਕੀਲ ਭਾਈਚਾਰੇ ਦੇ ਨੁਮਾਇੰਦਿਆਂ ਤੋਂ, ਬਿਨਾਂ ਕਿਸੇ ਜਿਹੜੇ ਜੁਡੀਸ਼ਰੀ ਦੇ ਜਿਨ੍ਹਾਂ ਨੂੰ ਨਿਆਂ ਦੇ ਬਾਰੇ ਪਤਾ ਹੈ, ਨਿਆਂਇਕ ਪ੍ਰਣਾਲੀ ਬਾਰੇ ਪਤਾ ਹੈ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਕੋਈ ਬਹਿਸ ਕਰੇ ਤੋਂ ਬਿਨਾਂ ਇਸ ਕਿਸਮ ਦੇ ਨਾਲ ਜਿਹੜੇ ਇਹ ਲਾਗੂ ਕੀਤੇ ਕਾਨੂੰਨ ਨੇ, ਸੀਪੀਆਈਐਮ ਇਹ ਸਮਝਦੀ ਹੈ ਕਿ ਜਿਹੜੇ ਕਾਨੂੰਨ ਨੇ ਇਹ ਰਾਹ ਪੱਧਰਾ ਕੀਤਾ ਜਾ ਰਿਹਾ ਹੈ ਮਲਟੀਨੈਸ਼ਨਲ ਕੰਪਨੀਆਂ ਦਾ ਔਰ ਲੋਟੂ ਘਰਾਣਿਆਂ ਦਾ, ਜਿਹਦੇ ਖਿਲਾਫ ਅਸੀਂ ਇਹ ਕਾਨੂੰਨ ਵਾਪਸ ਦੇ ਲਈ ਅੱਜ ਕਾਨੂੰਨਾਂ ਨੂੰ ਅਗਨੀ ਭੇਟ ਕੀਤਾ ਹੈ ਔਰ ਇਹਦੇ ਲਈ ਲੜਾਈ ਜਿਹੜੀ ਸੀਪੀਐਮ ਹੈ ਹੋਰ ਵੀ ਅੱਗੇ ਲੜੇਗੀ।
ਚਲੋ। ਅੱਜ ਅਸੀਂ ਹਿੰਦ ਕਮਿਊਨਿਸਟ ਪਾਰਟੀ ਵੱਲੋਂ ਪਾਰਟੀ ਦੇ ਕੇਂਦਰ ਦੇ ਸੱਦੇ ਤੇ ਇਹ ਜਿਹੜੇ ਕਾਲੇ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਆ, ਉਹਨਾਂ ਨੂੰ ਸਾੜਿਆ ਤੇ ਅਸੀਂ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਇਹ ਜਿਹੜੇ ਕਾਲੇ ਕਾਨੂੰਨ ਨੇ, ਇਹ ਲੋਕ ਵਿਰੋਧੀ ਨੇ, ਕਿਉਂਕਿ ਕਾਨੂੰਨ ਪਹਿਲਾਂ ਜਿਹੜੇ ਕੰਮ ਕਰਦੇ ਸੀਗੇ, ਉਹਨਾਂ ਦੀਆਂ ਧਾਰਾਵਾਂ ਸੀਗੀਆਂ, ਉਹ ਸਖਤ ਘੱਟ ਸੀ।
ਇਹਨਾਂ ਨੇ ਉਹਨਾਂ ਨੂੰ ਹੋਰ ਸਖਤ ਕਰਨ ਲਈ ਇਹ ਕਾਲੇ ਕਾਨੂੰਨ ਲਿਆਂਦੇ ਆ। ਜਿਵੇਂ ਕਿ ਪਹਿਲਾਂ ਖੇਤੀ ਕਾਨੂੰਨ ਲਿਆਂਦੇ ਸੀ, ਉਹ ਅਸੀਂ ਲੜ ਕੇ ਵਾਪਸ ਕਰਾਏ ਸੀਗੇ। ਐਵੇਂ ਜਿਵੇਂ ਅਸੀਂ ਦਾਅਵੇ ਨਾਲ ਕਹਿੰਦੇ ਆ ਮੋਦੀ ਸਰਕਾਰ ਨੂੰ ਵੀ ਇਹ ਕਾਨੂੰਨ ਤੈਨੂੰ ਵਾਪਸ ਲੈਣੇ ਪੈਣਗੇ, ਲੋਕਾਂ ਦਾ ਜਿਹੜਾ ਹੜ੍ਹ ਹੈ ਉਹ ਤੈਨੂੰ ਨਹੀਂ ਰੋੜ ਕੇ ਲੈ ਜਾਊਗਾ।